ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਲਈ ਫੇਰ ਇੱਕ ਨੁਸਖਾ ਲੈ ਕੇ ਆਈ ਹਾਂ, ਜਿਨ੍ਹਾਂ ਨੂੰ ਬ੍ਰੈਸਟ ਦੇ ਉੱਪਰ ਫੋੜੇ ਫੁੰਸੀਆਂ ਹੁੰਦੇ ਨੇ, ਰੈੱਡ ਕਲਰ ਦੇ, ਮੂੰਹ ਵਾਲੇ, ਪੀਕ ਵਾਲੇ, ਪਸ ਵਾਲੇ ਜਾਂ ਕਾਫੀ ਪੇਨਫੁਲੀ ਹੁੰਦੇ ਨੇ, ਉਹਨਾਂ ਵਾਸਤੇ ਇੱਕ ਆਯੁਰਵੇਦ ਦਾ ਨਾਰਮਲ ਜਿਹਾ ਨੁਸਖਾ ਹੈਗਾ ਜੋ ਘਰ ਬੈਠੇ ਹੀ ਕਰ ਸਕਦੇ ਨੇ। ਤੁਸੀਂ ਕੀ ਕਰਨਾ ਜੀ, ਸਫੇਦ ਸੁਹਾਗਾ ਲੈਣਾ, ਇਹਦਾ ਪਾਊਡਰ ਬਣਾ ਲਿਓ, ਠੀਕ ਹੈ ਜੀ। ਇੱਕ ਤੁਸੀਂ ਲੈਣਾ ਹੈਗੀ ਹੈ ਜੀ ਅਰੰਡੀ ਦੀ ਗਿਰੀ, ਠੀਕ ਹੈ ਜੀ, ਅਰੰਡੀ ਦੀ ਗਿਰੀ ਲੈਣੀ ਹੈ। ਇੱਕ ਤੁਸੀਂ ਲੈਣਾ ਜੀ ਅਲਸੀ ਦਾ ਤੇਲ। ਇਹਨੇ ਤਿੰਨੇ ਚੀਜ਼ਾਂ ਨੂੰ ਮਿਕਸ ਕਰ ਲਓ, ਲੇਪ ਜਿਹਾ ਬਣਾ ਲਓ ਤੇ ਇਹਨੂੰ ਉਹ ਫੋੜੇ ਫੁੰਸੀਆਂ, ਬ੍ਰੈਸਟ ਦੇ ਫੋੜੇ ਫੁੰਸੀਆਂ ਤੇ ਲਾਓ, ਜਿੱਥੇ ਤੁਹਾਨੂੰ ਪੇਨਫੁਲੀ ਫੁੰਸੀ ਹੁੰਦੀ ਹੈ ਜਾਂ ਫੋੜਾ ਨਿਕਲਦਾ। ਉੱਥੇ ਲਗਾਉਣ ਤੋਂ ਬਾਅਦ ਜਦੋਂ ਤੁਹਾਨੂੰ ਐਂ ਲੱਗੇ 3 ਤੋਂ 6 ਦਿਨਾਂ ਦੇ ਵਿੱਚ ਇਹ ਸੁੱਕਣਾ ਸ਼ੁਰੂ ਹੋ ਗਿਆ, ਫਿਰ ਤਾਂ ਇਹ ਨਾਰਮਲ ਫੋੜੇ ਫੁੰਸੀਆਂ। ਜੇ ਤੁਹਾਨੂੰ ਨਹੀਂ ਰਿਜ਼ਲਟ ਮਿਲ ਰਿਹਾ ਇਸ ਲੇਪ ਤੋਂ ਬਾਅਦ ਵੀ, ਫਿਰ ਤੁਰੰਤ ਤੁਸੀਂ ਨਾਲ ਦੀ ਨਾਲ ਉਹਦਾ ਸਕੈਨ ਕਰਵਾਓ, ਠੀਕ ਹੈ ਜੀ। ਇਹ ਮੈਂ ਉਹਨਾਂ ਵਾਸਤੇ ਦੱਸਿਆ, ਲੇਡੀਜ਼ ਵਾਸਤੇ, ਜਿਹੜੀਆਂ ਵਿਚਾਰੀਆਂ ਮੈਨੂੰ ਫੋਨ ਕਰਦੀਆਂ ਨੇ ਤੇ ਜਿਹੜੀ ਕਾਫੀ ਜ਼ਿਆਦਾ ਪੇਨਫੁਲੀ ਤਕਲੀਫ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਵਾਸਤੇ ਨੁਸਖਾ ਮੈਂ ਦੱਸ ਰਹੀ ਹਾਂ। ਜੇਕਰ ਤੁਹਾਨੂੰ ਕਿਤੇ ਵੀ ਬ੍ਰੈਸਟ ਦੇ ਵਿੱਚ ਗੰਢ ਦਿਖਦੀ ਹੈ ਉੱਪਰ ਜਾਂ ਫੋੜਾ ਹੁੰਦਾ, ਤੇ ਇਹ ਲੇਪ ਤੁਸੀਂ ਆਸਾਨੀ ਨਾਲ ਘਰੇ ਬਣਾ ਕੇ ਲਗਾ ਸਕਦੇ ਹੋ। ਸੋ ਧੰਨਵਾਦ।